ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸ਼ੁੱਕਰਵਾਰ ਨੂੰ ਅਮਰੀਕੀ ਪ੍ਰਵਾਸ ਨੀਤੀ ਨੂੰ ਬੇਹੱਦ ਸਖਤ ਕਰਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਪ੍ਰਸ਼ਾਸਨ ਕਰੇਲੂ ਪ੍ਰਣਾਲੀਆਂ ਨੂੰ ਦੁਬਾਰਾ ਬਣਾਏਗਾ। ਇਸ ਤੋਂ ਇਲਾਵਾ ਤੀਜੀ ਦੁਨੀਆ ਦੇ ਦੇਸ਼ਾਂ ਤੋਂ ਲੋਕਾਂ ਦੀ ਆਮਦਨ ਪੱਕੇ ਤੌਰ ਤੇ ਰੋਕ ਦਿੱਤੀ ਜਾਵੇਗੀ। ਹਰ ਤਰ੍ਹਾਂ ਦੇ ਵਿਦੇਸ਼ੀ ਨਾਗਰਿਕਾਂ ਦੀ ਜਾਂਚ ਕੀਤੀ ਜਾਵੇਗੀ। ਰਾਸ਼ਟਰਪਤੀ ਨੇ ਇਹ ਐਲਾਨ ਵਾਈਟ ਹਾਊਸ ਨੇੜੇ ਇੱਕ ਅਫਗਾਨ ਨਾਗਰਿਕ ਵੱਲੋਂ ਇੱਕ ਨੈਸ਼ਨਲ ਗਾਰਡ ਦੇ ਕਤਲ ਤੋਂ ਬਾਅਦ ਕੀਤਾ ਹੈ। ਸਰਕਾਰ ਨੇ ਕਿਹਾ ਹੈ ਕਿ ਉਹ ਅਫਗਾਨਿਸਤਾਨ ਸਮੇਤ 19 ਦੇਸ਼ਾਂ ਦੇ ਪ੍ਰਵਾਸੀਆਂ ਦੀ ਪਰਮਨੈਂਟ ਰੈਜ਼ਿਡੈਂਸੀ ਦੀ ਸਥਿਤੀ ਦੀ ਸਮੀਖਿਆ ਕਰੇਗੀ। 트럼ਪ ਨੇ ਇਸ ਐਲਾਨ ਤੋਂ ਬਾਅਦ ਹੁਣ ਅਫਗਾਨਿਸਤਾਨ, ਮਿਆਮਾਰ, ਬੁਰੰਡੀ, ਚਾੜ, ਕਾਂਗੋ, ਗੰਨਰਾਜ, ਕਿਊਬਾ, ਇਕਵੇਟਰੀਅਲ ਗਿਨੀ, 에리ਟਰੀਆ, ਹੈਤੀ, ਇਰਾਨ, ਲਾਉਸ, ਲਿਬਿਆ, ਸੇਰਾ, ਲਿਓਨ, ਸੋਮਾਲੀਆ, ਸੁਡਾਨ, ਟੈਗੋ, ਤੁਰਕਮੈਨਿਸਤਾਨ, ਵੈਨਜ਼ੂਲਾ ਅਤੇ ਯਮਨ ਜਿਹੇ ਦੇਸ਼ਾਂ ਦੇ ਨਾਗਰਿਕਾਂ ਲਈ ਅਮਰੀਕਾ ਆਉਣਾ ਬਹੁਤ ਔਖਾ ਹੋ ਜਾਵੇਗਾ ਉਹ ਉਹੀ ਦੇਸ਼ ਹਨ ਜਿਨ੍ਹਾਂ ਦੇ ਨਾਗਰਿਕਾਂ ਉੱਤੇ ਇਸ ਸਾਲ ਜੂਨ ਵਿੱਚ ਪਾਬੰਦੀਆਂ ਲਾਈਆਂ ਗਈਆਂ ਸਨ ਹੁਣ ਇਹਨਾਂ ਦੇਸ਼ਾਂ ਵਿੱਚ ਹੋਰ ਕਿਹੜੇ ਦੇਸ਼ਾਂ ਨੂੰ ਤੇਜ਼ੀ ਦੁਨੀਆ ਦੇ ਦੇਸ਼ ਮੰਨ ਕੇ ਸ਼ਾਮਲ ਕੀਤਾ ਜਾਵੇਗਾ ਇਹ ਹਲੇ ਸਪਸ਼ਟ ਨਹੀਂ ਹੈ ਟਰੰਪ ਨੇ ਕਿਹਾ ਹੈ ਕਿ ਉਹ ਸਾਰੇ ਤੇਜ਼ੀ ਦੁਨੀਆ ਦੇ ਦੇਸ਼ਾਂ ਤੋਂ ਪ੍ਰਵਾਸ ਨੂੰ ਸਥਾਈ ਤੌਰ ਤੇ ਰੋਕ ਦੇਵੇਗਾ ਤਾਂ ਜੋ ਅਮਰੀਕੀ ਪ੍ਰਣਾਲੀ ਪੂਰੀ ਤਰ੍ਹਾਂ ਠੀਕ ਹੋ ਸਕੇ ਉਹਨਾਂ ਪਿਛਲੇ ਰਾਸ਼ਟਰਪਤੀ ਜੋ ਬਾਈਡਨ ਦੀ ਉਸ ਨੀਤੀ ਦੀ ਸਖਤ ਨਖੇਦੀ ਕੀਤੀ ਜਿਸ ਕਾਰਨ ਲੱਖਾਂ ਲੋਕਾਂ ਬਿਗਾਰ ਕਾਨੂੰਨੀ ਤੌਰ ਤੇ ਅਮਰੀਕਾ ਚ ਦਾਖਲ ਹੋ ਗਏ ਰੰਪ ਨੇ ਟਰੁਥ ਸੋਸ਼ਲ ਤੇ ਲਿਖਿਆ ਕਿ ਜਿਹੜੇ ਲੋਕ ਅਮਰੀਕਾ ਨੂੰ ਪਿਆਰ ਨਹੀਂ ਕਰਦੇ ਅਤੇ ਇੱਥੇ ਬਦਅਮਨੀ ਫੈਲਾਉਣਾ ਚਾਹੁੰਦੇ ਨੇ ਉਹ ਹੁਣ ਇੱਥੇ ਰਹਿ ਵੀ ਨਹੀਂ ਸਕਣਗੇ ਰੀਸੈਂਟ ਟੈਰਰ ਅਟੈਕ ਇਨ ਬੋਲਡਰ ਕੋਲੋਰادو ਹੈਸ ਅੰਡਰਸਕੋਰਡ ਦੀ ਐਕਸਟ੍ਰੀਮ ਡੇਂਜਰਸ ਪੋਜ਼ਡ ਟੂ ਆਰ ਕੰਟਰੀ ਬਾਈ ਦੀ ਐਂਟਰੀ ਆਫ ਫੋਰਨ ਨੈਸ਼ਨਲਸ ਹੂ ਆਰ ਨਾਟ ਪ੍ਰੋਪਰਲੀ ਵੈਟਡ ਐਜ਼ ਵੈਲ ਐਜ਼ ਦੋਜ਼ ਹੂ ਕਮ ਹਿਅਰ ਐਜ਼ ਟੈਂਪਰੇਰੀ ਵਿਜ਼ਿਟਰਸ ਐਂਡ ਓਵਰਸਟੇਅ their ਵੀਜ਼ਾਸ ਵੀ ਡੋਨਟ ਵਾਂਟਮ In the 21st century, we've seen one terror attack after another carried out by foreign visa overstayers from dangerous places all over the world. And thanks to Biden's open door policies, today there are millions and millions of these illegals who should not be in our country. In my first term, my powerful travel restrictions were one of our most successful policies. And they were a key part of preventing major foreign terror attacks on American soil. We will not let what happened in Europe happen to America. That's why on my first day back in office, I directed the Secretary of State to perform a security review of high risk regions and make recommendations for where restrictions should be imposed. Among the national security threats, their analysis considered are the large scale presence of terrorists, failure to cooperate on visa security, inability to verify travelers' identities, inadequate record keeping of criminal histories, and persistently high rates of illegal visa overstays and other things. Very simply, we cannot have open migration from any country where we cannot safely and reliably vet and screen those who seek to enter the United States. That is why today I am signing a new executive order placing travel restrictions on countries including Yemen, Somalia, Haiti, Libya, and numerous others. The strength of the restrictions we're applying depends on the severity of the threat posed. The list is subject to revision based on whether material improvements are made. And likewise, new countries can be added as threats emerge around the world. But we will not allow people to enter our country who wish to do us harm. And nothing will stop us from keeping America safe. ਉਨਾ ਇਹ ਐਲਾਨ ਕੀਤਾ ਹੈ ਕਿ ਅਮਰੀਕਾ ਗੈਰ ਨਾਗਰਿਕਾਂ ਨੂੰ ਮਿਲਣ ਵਾਲੇ ਸਾਰੇ ਸੰਗੀ ਲਾਭ ਅਤੇ ਸਬਸਿਡੀਆਂ ਖਤਮ ਕਰ ਦੇਵੇਗਾ। ਇਹ ਵੀ ਕਿਹਾ ਗਿਆ ਹੈ ਕਿ ਉਹ ਘਰੇਲੂ ਸ਼ਾਂਤੀ ਨੂੰ ਕਮਜ਼ੋਰ ਕਰਨ ਵਾਲੇ ਪ੍ਰਵਾਸੀਆਂ ਨੂੰ ਗੈਰ ਕੁਦਰਤੀ ਬਣਾ ਦੇਵੇਗਾ ਅਤੇ ਕਿਸੇ ਵੀ ਵਿਦੇਸ਼ੀ ਨਾਗਰਿਕ ਨੂੰ ਦੇਸ਼ ਨਿਕਾਲਾ ਦੇਵੇਗਾ ਜੋ ਜਨਤਕ ਚਾਰਜ ਸੁਰੱਖਿਆ ਜੋਖਮ ਜਾਂ ਪੱਛਮੀ ਸਭਿਅਤਾ ਦੇ ਅਨੁਕੂਲ ਨਹੀਂ ਹੈ। ਤੀਜੀ ਦੁਨੀਆ ਦੇ ਦੇਸ਼ ਸ਼ਬਦ ਘੱਟ ਅਤੇ ਮੱਧ ਆਮਦਨੀ ਵਾਲੇ ਵਿਕਾਸਸ਼ੀਲ ਦੇਸ਼ਾਂ ਦੇ ਲਈ ਇੱਕ ਵਿਆਪਕ ਲੈਵਲ ਹੈ ਜੋ ਖਤਾਰ ਤੇ ਅਫਰੀਕਾ, ਏਸ਼ੀਆ, ਲਾਤੀਨੀ ਅਮਰੀਕੀ ਅਤੇ ਉਸ਼ੇਨੀਆ ਦੇ ਕੁਝ ਹਿੱਸਿਆਂ ਵਿੱਚ ਸਥਿਤ ਹੈ। ਰਾਮਪਨੂਸਾਰ ਪ੍ਰਵਾਸ ਵਿਰੋਧੀ ਉਪਾਅ ਗੈਰ ਕਾਨੂੰਨੀ ਅਤੇ ਵਿਗਨਕਾਰੀ ਆਬਾਦੀ ਨੂੰ ਮਹੱਤਵਪੂਰਨ ਤੌਰ ਤੇ ਘਟਾਉਣ ਦੇ ਉਦੇਸ਼ ਨਾਲ ਕੀਤੇ ਜਾਣਗੇ ਇਨਾਂ ਵਿੱਚ ਉਹ ਵੀ ਸ਼ਾਮਲ ਹਨ ਜਿਨ੍ਹਾਂ ਨੂੰ ਕਥਿਤ ਤੌਰ ਤੇ ਇੱਕ ਅਣਅਧਿਕਾਰਤ ਅਤੇ ਗੈਰ ਕਾਨੂੰਨੀ ਆਟੋਪੇਨ ਪ੍ਰਵਾਨਗੀ ਪ੍ਰਕਿਰਿਆ ਦੁਆਰਾ ਦਾਖਲ ਕੀਤਾ ਗਿਆ ਸੀ ਵੀਰਵਾਰ ਨੂੰ ਇੱਕ ਅਫਗਾਨ ਸ਼ਰਨਾਰਥੀ ਨੇ ਵਾਈਟ ਹਾਊਸ ਦੇ ਨੇੜੇ ਦੋ ਨੈਸ਼ਨਲ ਗਾਰਡ ਦੇ ਜਵਾਨਾਂ ਤੇ ਗੋਲੀਬਾਰੀ ਕੀਤੀ ਇਸ ਘਟਨਾ ਨੂੰ ਅਮਰੀਕੀ ਰਾਸ਼ਟਰਪਤੀ ਨੇ ਕਨੌਣਾ ਹਮਲਾ ਅਤੇ ਅੱਤਵਾਦ ਦਾ ਕੰਮ ਕਿਹਾ ਸੀ ਅਮਰੀਕੀ ਰਾਸ਼ਟਰਪਤੀ ਡੋਨਲਡ 트੍ਰੰਪ ਨੇ ਸ਼ੁੱਕਰਵਾਰ ਨੂੰ ਅਮਰੀਕੀ ਪ੍ਰਵਾਸ ਨੀਤੀ ਨੂੰ ਬੇਹਦ ਸਖਤ ਕਰਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਪ੍ਰਸ਼ਾਸਨ ਕਰੇਲੂ ਪ੍ਰਣਾਲੀਆਂ ਨੂੰ ਦੁਬਾਰਾ ਬਣਾਏਗਾ। ਇਸ ਤੋਂ ਇਲਾਵਾ ਤੀਜੀ ਦੁਨੀਆ ਦੇ ਦੇਸ਼ਾਂ ਤੋਂ ਲੋਕਾਂ ਦੀ ਆਮਦਨ ਪੱਕੇ ਤੌਰ ਤੇ ਰੋਕ ਦਿੱਤੀ ਜਾਵੇਗੀ। ਹਰ ਤਰ੍ਹਾਂ ਦੇ ਵਿਦੇਸ਼ੀ ਨਾਗਰਿਕਾਂ ਦੀ ਜਾਂਚ ਕੀਤੀ ਜਾਵੇਗੀ। ਰਾਸ਼ਟਰਪਤੀ ਨੇ ਇਹ ਐਲਾਨ ਵਾਈਟ ਹਾਊਸ ਨੇੜੇ ਇੱਕ ਅਫਗਾਨ ਨਾਗਰਿਕ ਵੱਲੋਂ ਇੱਕ ਨੈਸ਼ਨਲ ਗਾਰਡ ਦੇ ਕਤਲ ਤੋਂ ਬਾਅਦ ਕੀਤਾ ਹੈ ਸਰਕਾਰ ਨੇ ਕਿਹਾ ਹੈ ਕਿ ਉਹ ਅਫਗਾਨਿਸਤਾਨ ਸਮੇਤ 19 ਦੇਸ਼ਾਂ ਦੇ ਪ੍ਰਵਾਸੀਆਂ ਦੀ ਪਰਮਨੈਂਟ ਰੈਜ਼ਿਡੈਂਸੀ ਦੀ ਸਥਿਤੀ ਦੀ ਸਮੀਖਿਆ ਕਰੇਗੀ 트럼ਪ ਨੇ ਇਸ ਐਲਾਨ ਤੋਂ ਬਾਅਦ ਹੁਣ ਅਫਗਾਨਿਸਤਾਨ ਮਿਆਮਾਰ ਬੁਰੰਡੀ ਚਾੜ ਕਾਂਗੋ ਗੰਨਰਾਜ ਕਿਊਬਾ ਇਕਵੇਟਰੀਅਲ ਗਿਨੀ 에ਰੀਟਰੀਆ ਹੈਤੀ ਇਰਾਨ ਲਾਉਸ ਲਿਬਿਆ ਸੇਰਾ ਲਿਓਨ ਸੋਮਾਲੀਆ ਸੁਡਾਨ ਟੈਗੋ ਤੁਰਕਮੈਨਿਸਤਾਨ ਵੈਨਜ਼ੂਏਲਾ ਅਤੇ ਯਮਨ ਜਿਹੇ ਦੇਸ਼ਾਂ ਦੇ ਨਾਗਰਿਕਾਂ ਲਈ ਅਮਰੀਕਾ ਆਉਣਾ ਬਹੁਤ ਔਖਾ ਹੋ ਜਾਵੇਗਾ ਉਹ ਉਹੀ ਦੇਸ਼ ਹਨ ਜਿਨ੍ਹਾਂ ਦੇ ਨਾਗਰਿਕਾਂ ਉੱਤੇ ਇਸ ਸਾਲ ਜੂਨ ਵਿੱਚ ਪਾਬੰਦੀਆਂ ਲਾਈਆਂ ਗਈਆਂ ਸਨ ਹੁਣ ਇਹਨਾਂ ਦੇਸ਼ਾਂ ਵਿੱਚ ਹੋਰ ਕਿਹੜੇ ਦੇਸ਼ਾਂ ਨੂੰ ਤੇਜ਼ੀ ਦੁਨੀਆ ਦੇ ਦੇਸ਼ ਮੰਨ ਕੇ ਸ਼ਾਮਲ ਕੀਤਾ ਜਾਵੇਗਾ ਇਹੇ ਹਾਲੇ ਸਪਸ਼ਟ ਨਹੀਂ ਹੈ ਟਰੰਪ ਨੇ ਕਿਹਾ ਹੈ ਕਿ ਉਹ ਸਾਰੇ ਤੇਜ਼ੀ ਦੁਨੀਆ ਦੇ ਦੇਸ਼ਾਂ ਤੋਂ ਪ੍ਰਵਾਸ ਨੂੰ ਸਥਾਈ ਤੌਰ ਤੇ ਰੋਕ ਦੇਵੇਗਾ ਤਾਂ ਜੋ ਅਮਰੀਕੀ ਪ੍ਰਣਾਲੀ ਪੂਰੀ ਤਰ੍ਹਾਂ ਠੀਕ ਹੋ ਸਕੇ ਉਹਨਾਂ ਪਿਛਲੇ ਰਾਸ਼ਟਰਪਤੀ ਜੋ ਬਾਈਡਨ ਦੀ ਉਸ ਨੀਤੀ ਦੀ ਸਖਤ ਨਖੇਦੀ ਕੀਤੀ ਜਿਸ ਕਾਰਨ ਲੱਖ ਲੱਖਾਂ ਲੋਕ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਚ ਦਾਖਲ ਹੋ ਗਏ ਟਰੰਪ ਨੇ ਟਰੁੱਥ ਸੋਸ਼ਲ ਤੇ ਲਿਖਿਆ ਕਿ ਜਿਹੜੇ ਲੋਕ ਅਮਰੀਕਾ ਨੂੰ ਪਿਆਰ ਨਹੀਂ ਕਰਦੇ ਅਤੇ ਇੱਥੇ ਬਦਅਮਨੀ ਫੈਲਾਉਣਾ ਚਾਹੁੰਦੇ ਨੇ ਉਹ ਹੁਣ ਇੱਥੇ ਰਹਿ ਵੀ ਨਹੀਂ ਸਕਣਗੇ ਦ ਰੀਸੈਂਟ ਟੈਰਰ ਅਟੈਕ ਇਨ ਬੋਲਡਰ ਕੋਲੋਰਾਡੋ ਹੈਜ਼ ਅੰਡਰਸਕੋਰਡ ਦੀ ਐਕਸਟ੍ਰੀਮ ਡੇਂਜਰਸ ਪੋਜ਼ ਟੂ ਆਰ ਕੰਟਰੀ by the entry of foreign nationals who are not properly vetted as well as those who come here as temporary visitors and overstay their visas We don't want them. In the 21st century, we've seen one terror attack after another carried out by foreign visa overstayers from dangerous places all over the world. And thanks to Biden's open door policies, today there are millions and millions of these illegals who should not be in our country. In my first term, my powerful travel restrictions were one of our most successful policies. And they were a key part of preventing major foreign terror attacks on American soil. We will not let what happened in Europe happen to America. That's why on my first day back in office, I directed the Secretary of State to perform a security review of high risk regions and make recommendations for where restrictions should be imposed. Among the national security threats, their analysis considered are the large-scale presence of terrorists, failure to cooperate on visa security, inability to verify travelers' identities, inadequate record keeping of criminal histories, and persistently high rates of illegal visa overstays and other things. Very simply, we cannot have open migration from any country where we cannot safely and reliably vet and screen those who seek to enter the United States. That is why today I am signing a new executive order placing travel restrictions on countries including Yemen, Somalia, Haiti, Libya, and numerous others. The strength of the restrictions we're applying depends on the severity of the threat posed. The list is subject to revision based on whether material improvements are made. And likewise, new countries can be added as threats emerge around the world. But we will not allow people to enter our country who wish to do us harm. and nothing will stop us from keeping america safe ਉਹਨੇ ਇਹ ਐਲਾਨ ਕੀਤਾ ਹੈ ਕਿ ਅਮਰੀਕਾ ਗੈਰ ਨਾਗਰਿਕਾਂ ਨੂੰ ਮਿਲਣ ਵਾਲੇ ਸਾਰੇ ਸੰਗੀ ਲਾਭ ਅਤੇ ਸਬਸਿਡੀਆਂ ਖਤਮ ਕਰ ਦੇਵੇਗਾ ਇਹ ਵੀ ਕਿਹਾ ਗਿਆ ਹੈ ਕਿ ਉਹ ਘਰੇਲੂ ਸ਼ਾਂਤੀ ਨੂੰ ਕਮਜ਼ੋਰ ਕਰਨ ਵਾਲੇ ਪ੍ਰਵਾਸੀਆਂ ਨੂੰ ਗੈਰ ਕੁਦਰਤੀ ਬਣਾ ਦੇਵੇਗਾ ਅਤੇ ਕਿਸੇ ਵੀ ਵਿਦੇਸ਼ੀ ਨਾਗਰਿਕ ਨੂੰ ਦੇਸ਼ ਨਿਕਾਲਾ ਦੇਵੇਗਾ ਜੋ ਜਨਤਕ ਚਾਰਜ ਸੁਰੱਖਿਆ ਜੋਖਮ ਜਾਂ ਪੱਛਮੀ ਸਭਿਤਾ ਦੇ ਅਨੁਕੂਲ ਨਹੀਂ ਹੈ ਤੀਜੀ ਦੁਨੀਆ ਦੇ ਦੇਸ਼ ਸ਼ਬਦ ਘੱਟ ਅਤੇ ਮੱਧ ਆਮਦਨੀ ਵਾਲੇ ਵਿਕਾਸਸ਼ੀਲ ਦੇਸ਼ਾਂ ਦੇ ਲਈ ਇੱਕ ਵਿਆਪਕ ਲੈਵਲ ਹੈ ਜੋ ਮੁੱਖ ਤੌਰ ਤੇ ਅਫਰੀਕਾ, ਏਸ਼ੀਆ, ਲਾਤੀਨੀ ਅਮਰੀਕੀ ਅਤੇ ਉਸ਼ੇਨੀਆ ਦੇ ਕੁਝ ਹਿੱਸਿਆਂ ਵਿੱਚ ਸਥਿਤ ਹੈ। ਟਰੰਪ ਅਨੁਸਾਰ ਪ੍ਰਵਾਸ ਵਿਰੋਧੀ ਉਪਾਅ ਗੈਰਕਾਨੂੰਨੀ ਅਤੇ ਵਿਗਨਕਾਰੀ ਆਬਾਦੀ ਨੂੰ ਮਹੱਤਵਪੂਰਨ ਤੌਰ ਤੇ ਘਟਾਉਣ ਦੇ ਉਦੇਸ਼ ਨਾਲ ਕੀਤੇ ਜਾਣਗੇ। ਇਨ੍ਹਾਂ ਵਿੱਚ ਉਹ ਵੀ ਸ਼ਾਮਲ ਹਨ ਜਿਨ੍ਹਾਂ ਨੂੰ ਕਥਿਤ ਤੌਰ ਤੇ ਇੱਕ ਅਣਅਧਿਕਾਰਤ ਅਤੇ ਗੈਰਕਾਨੂੰਨੀ ਆਟੋਪੇਨ ਪ੍ਰਵਾਨਗੀ ਪ੍ਰਕਿਰਿਆ ਦੁਆਰਾ ਦਾਖਲ ਕੀਤਾ ਗਿਆ ਸੀ। ਵੀਰਵਾਰ ਨੂੰ ਇੱਕ ਅਫਗਾਨ ਸ਼ਰਨਾਰਥੀ ਨੇ ਵਾਈਟ ਹਾਊਸ ਦੇ ਨੇੜੇ ਦੋ ਨੈਸ਼ਨਲ ਗਾਰਡ ਦੇ ਜਵਾਨਾਂ ਤੇ ਗੋਲੀਬਾਰੀ ਕੀਤੀ। ਇਸ ਘਟਨਾ ਨੂੰ ਅਮਰੀਕੀ ਰਾਸ਼ਟਰਪਤੀ ਨੇ ਕਨੋਣਾ ਹਮਲਾ ਅਤੇ ਅੱਤਵਾਦ ਦਾ ਕੰਮ ਕਿਹਾ ਸੀ। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ